ਕਾਬਲਾ ਲੀਡਿਓ ਇਸ ਤੋਂ ਬਾਅਦ ਤਿੰਨ ਸਾਲ ਦਾ ਸਮਾਂ ਸਰਕਾਰ ਦਾ ਪੀੜਾ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਕਾਂਗਰਸ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਜੋ ਪਾਰਟੀ ਦੀ ਸੋਚ ਹੈ ਉਹਨੂੰ ਲੈ ਕੇ ਅੱਗੇ ਜਾਵਾਂਗਾ ਔਰ ਖਾਸ ਤੌਰ ਤੇ ਕਿਉਂਕਿ ਇਹ ਬਾਈਲੈਕਸ਼ਨ ਹੈ ਔਰ ਇੱਕੋ ਹੀ ਕੰਸਟਿਟੂਐਂਸੀ ਦਾ ਇਲੈਕਸ਼ਨ ਹੈ ਇਸ ਕੰਸਟਿਟੂਐਂਸੀ ਵਾਸਤੇ ਮੇਰੀ ਕੀ ਸੋਚ ਰਹੀ ਹੈ ਮੇਰਾ ਕੀ ਵਿਜ਼ਨ ਰਿਹਾ ਹੈ ਇੱਥੇ ਲੁਧਿਆਣਾ ਸ਼ਹਿਰ ਦੇ ਕੀ ਇਸ਼ੂਜ਼ ਨੇ ਉਹਨਾਂ ਨੂੰ ਸਾਹਮਣੇ ਲੈ ਕੇ ਲੋਕਾਂ ਦੇ ਸਾਹਮਣੇ ਰੱਖਾਂਗੇ ਵੀ ਅਸੀਂ ਪਾਸਟ 'ਚ ਆਹਾਹਾ ਕੰਮ ਕੀਤੇ ਹੈ ਲੁਧਿਆਣਾ ਸ਼ਹਿਰ ਦੀ ਤਰੱਕੀ ਵਾਸਤੇ ਲੁਧਿਆਣਾ ਵੈਸਟ ਦੀ ਬਿਹਤਰੀ ਵਾਸਤੇ ਅਸੀਂ ਇੱਕ ਐਫਰਟ ਕਰਿਆ ਸੀ ਉਸ ਮੌਕੇ ਸਮਤੀ ਨਾਲ 2022 ਦੇ ਵਿੱਚ ਸਾਨੂੰ ਅੱਗੇ ਮੌਕਾ ਨਹੀਂ ਦਿੱਤਾ ਲੋਕਾਂ ਨੇ ਅੱਜ ਦੁਬਾਰਾ ਮੌਕਾ ਮਿਲਿਆ ਤਾਂ ਜੋ ਜਿੱਥੇ ਅਧੂਰੇ ਕੰਮ 3 ਸਾਲ ਚ ਛੁੱਟ ਗਏ ਤੇ ਮੈਂ ਤਾਂ ਕਹਾਂਗਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਹੀ ਨੇ 3 ਸਾਲ ਦੇ ਵਿੱਚ ਜੇ ਇੱਕ ਇਟ ਵੀ ਲੱਗੀ ਹੋਵੇ ਲੁਧਿਆਣੇ ਦੀ ਬਿਹਤਰੀ ਲਈ ਕੋਈ ਪ੍ਰੋਜੈਕਟ ਆਇਆ ਵੀ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਆ ਸਾਨੂੰ ਮੌਕਾ ਮਿਲੇਗਾ ਅਸੀਂ ਜੋ ਕੰਮ ਛੁੱਟ ਗਏ ਉਹਨਾਂ ਨੂੰ ਉਸੇ ਤਰੀਕੇ ਅੱਗੇ ਲੈ ਕੇ ਜਾਵਾਂਗੇ ਔਰ ਇੱਕ ਲੁਧਿਆਣਾ ਵੈਸਟ ਕਿਸ ਤਰੀਕੇ ਮਾਡਲ ਬਣਨਾ ਗੱਲਾਂ ਚ ਨਹੀਂ ਵੀ ਮੈਂ ਬਹੁਤ ਸੁਧਾਰ ਦੂੰਗਾ ਇਹ ਦੇ ਹੋ ਜਾਊਗਾ ਇਹ ਸੜਕ ਬਣ ਜਾਏਗੀ ਹਰ ਚੀਜ਼ ਤੇ ਬਹੁਤ ਮਿਹਨਤ ਲੱਗਦੀ ਹੈ ਇੱਕ ਸੋਚ ਹੁੰਦੀ ਹੈ ਉਹ ਸੋਚ ਤੇ ਪਲੈਨਿੰਗ ਹੁੰਦੀ ਹੈ ਪਲੈਨਿੰਗ ਤੋਂ ਬਾਅਦ ਐਗਜ਼ੀਕਿਊਸ਼ਨ ਹੁੰਦੀ ਹੈ ਇਹ ਬੜੇ ਵੱਡੇ ਪਾਰਟ ਨੇ ਬਕਾਇਦਾ ਤੌਰ ਤੇ ਮਿਹਨਤ ਕਰਨੀ ਪਊਗੀ ਦਿਨ ਰਾਤ ਮਿਹਨਤ ਕਰਨੀ ਪੈਗੀ ਲੁਧਿਆਣਾ ਸ਼ਹਿਰ ਦੀ ਬਿਹਤਰੀ ਲਈ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਇਹਨਾਂ 2022 ਦੀ ਹਾਰ ਦੇ ਕਾਰਨਾਂ ਦਾ ਪਰਚੂਲ ਕੀਤੀ ਹੁੰਨੀ ਤੇ 3 ਸਾਲ ਦਾ ਸਮਾਂ ਤੋਂ ਬੜੌਕੜਾਂ ਵੀ ਆਈਆਂ ਤੇ ਦਿੱਕਤਾਂ ਵੀ ਆਈਆਂ ਕਿ ਉਹਦੇ ਵਿੱਚ ਕਿਸ ਤਰ੍ਹਾਂ ਦਾ ਸਾਡੇ ਸਾਡੇ ਵਰਕਰ ਸਾਰੇ ਪੱਪਾ ਭਾਰਨੇ ਉਹਨਾਂ ਨੇ ਆਪਣੀਆਂ ਕਮਜ਼ੋਰੀਆਂ ਦੇਖੀਆਂ ਵੀ ਆ ਜਿੱਥੇ-ਜਿੱਥੇ 2022 ਚ ਕਮਜ਼ੋਰੀਆਂ ਰਹੀਆਂ ਅਸੀਂ ਉਹਨਾਂ ਨੂੰ ਓਵਰਕਮ ਕਰਾਂਗੇ ਔਰ ਲੋਕਾਂ ਵਿੱਚ ਜਾਵਾਂਗੇ ਵੀ ਸਾਡੀਆਂ ਜਿਹੜੀਆਂ ਕਮਜ਼ੋਰੀਆਂ ਸੀ ਅਸੀਂ ਦੂਰ ਕਰਕੇ ਆ ਰਹੇ ਹਾਂ ਤੁਹਾਡੇ ਕੋਲ ਤੇ ਜੇ ਸਾਡੇ ਕੰਮਾਂ ਨੂੰ ਵੇਖਦੇ ਹੋਏ ਸਾਨੂੰ ਮੌਕਾ ਦਿਓ ਤੇ ਲੱਗਦਾ ਜਿਵੇਂ ਤੁਸੀਂ ਕਾਫੀ ਦਿਨ ਤੋਂ ਜਦੋਂ ਟਿਕ ਟਕ ਨਾਉ ਤੋਂ ਪਹਿਲਾਂ ਹੀ ਤੁਸੀਂ ਵੇਖ ਰਹੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਪੁਰਾਣੇ ਸਾਥੀ ਜਿਹੜੇ ਜੁੜ ਰਹੇ ਨੇ ਜਾਂ ਟੁੱਟੇ ਹੋਏ ਸੀ ਉਹਨਾਂ ਨੂੰ ਬਹੁਤ ਅੱਛਾ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਸਾਥੀ ਵੀ ਨਾਲ ਜੁੜ ਰਹੇ ਨੇ ਸਾਥੀ ਆਪਣੇ ਆਪ ਵੀ ਆ ਰਹੇ ਨੇ ਲੋਕ ਵੀ ਬਹੁਤ ਜ਼ਿਆਦਾ ਜਦੋਂ ਅਸੀਂ ਜਾਣੇ ਆ ਉਦੋਂ ਵੱਡਾ ਹੰਗਾਰਾ ਦਿੰਦੇ ਕਿਉਂਕਿ ਉਹਨਾਂ ਨੇ ਜਿਹੜਾ ਇੱਕ ਇਨਕਲਾਬ 2022 ਚ ਇੱਕ ਲੋਕਾਂ ਨੇ ਜਿਹੜੀ ਸੋਚ ਨਾਲ ਲਿਆਂਦਾ ਸੀਗਾ ਨਾ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪੁੱਠਾ ਪੈ ਗਿਆ ਲੋਕ ਸਮਝ ਰਹੇ ਆ ਵੀ ਇੱਕ ਗਲਤੀ ਹੋਈ ਸੀ 2022 ਚ ਜਿਹੜੀ ਇਸ ਵੇਲੇ ਸੁਧਾਰਨ ਦੀ ਬੜੀ ਲੋੜ ਹੈ ਇਹ ਸੈਮੀਫਾਈਨਲ ਹੋਊਗਾ ਕਿ ਨਾ ਇਸ ਵਾਰ ਜਿਹੜਾ 2027 ਦਾ ਸੈਮੀਫਾਈਨਲ ਮੰਨ ਕੇ ਚੱਲੇ ਜੀ ਇੱਕ ਤਾਂ ਇਹ ਇਲੈਕਸ਼ਨ ਇਲੈਕਸ਼ਨ ਨਹੀਂ ਇਹ ਇਲੈਕਸ਼ਨ ਬੜਾ ਲੋਕਾਂ ਨੂੰ ਪਤਾ ਹੈ ਵੀ ਇਹਦੇ ਛਿੜਨ ਅਜੰਡਾ ਕੀ ਹੈ ਜਿਹੜੀ ਰੂਲਿੰਗ ਪਾਰਟੀ ਆ ਉਹ ਕਿਸ ਕਰਕੇ ਉਹਨਾਂ ਨੇ ਇਹ ਕੈਂਡੀਡੇਟ ਕਿਉਂ ਉਤਾਰਿਆ ਉਹਦਾ ਹੀ ਹਿਡਨ ਅਜੰਡਾ ਕੀ ਹੈ ਉਹਨਾਂ ਵਾਸਤੇ ਕੋਈ ਇਹ ਸੋਚ ਨਹੀਂ ਹੈ ਵੀ ਲੁਧਿਆਣਾ ਵੈਸਟ ਦਾ ਬੋਰਡ ਅਸੀਂ ਬੜਾ ਡਿਵੈਲਪਮੈਂਟ ਕਰਨੀ ਹੈ ਤੇ ਬੜਾ ਵਿਕਾਸ ਕਰਨਾ ਹੈ ਉਹਨਾਂ ਨੇ ਵਿਕਾਸ ਕਿਸ ਚੀਜ਼ ਦਾ ਕਰਨਾ ਉਹ ਤੁਹਾਨੂੰ ਵੀ ਪਤਾ ਹੈ ਲੁਧਿਆਣਾ ਸ਼ਹਿਰ ਦੇ ਲੋਕ ਵੀ ਜਾਣਦੇ ਆਣ ਵਾਲੇ ਟਾਈਮ 'ਚ ਆਪਾਂ ਗੱਲਾਂ ਕਰਦੇ ਵੀ ਰਵਾਂਗੇ ਉਹਦੇ ਤੇ ਜਿਹੜਾ ਉਹਨਾਂ ਦਾ ਜਿਹੜਾ ਨਾ ਏਜੰਡਾ ਹੈ ਉਹ ਮੇਰਾ ਖਿਆਲ ਲੁਧਿਆਣਾ ਸ਼ਹਿਰ ਦੇ ਔਰ ਖਾਸ ਤੌਰ ਤੇ ਲੁਧਿਆਣਾ ਵੈਸਟ ਦੇ ਲੋਕ ਇੰਨੇ ਪੜੇ ਲਿਖੇ ਔਰ ਸਮਝਦਾਰ ਨੇ ਉਹ ਪੂਰਾ ਨਹੀਂ ਹੋਣ ਦੇਣਗੇ ਸਰ ਇੱਕ ਜੁੱਟ ਨਜ਼ਰ ਆਉਗੀ ਪਾਰਟੀ ਲੱਗਦਾ ਕਿ ਇੱਕ ਜੁੱਟਾ ਸਾਰੇ ਕਾਂਗਰਸੀ ਵਰਕਰ ਇੱਕ ਜੁੱਟ ਨੇ ਕਿਤੇ ਕਿਤੇ ਕੋਈ ਮੈਨੂੰ ਪ੍ਰੋਬਲਮ ਹੀ ਨਹੀਂ ਆ ਰਹੀ ਜੇ ਕੋਈ ਇੱਕ ਜੁੱਟਤਾ ਦੀ ਕਮੀ ਹੋਵੇ ਲੱਗਦਾ ਹੋਵੇ ਵੀ ਅੰਦਰ ਕੋਈ ਲੜਾਈ ਝਗੜਾ ਚੱਲਦਾ ਪਿਆ ਹੈ ਤੇ ਮੈਂ ਤੁਹਾਨੂੰ ਕਹਦਾ ਮੈਨੂੰ ਮੈਨੂੰ ਹੀ ਮੁਸ਼ਕਲ ਹੈ ਮੈਨੂੰ ਮੁਸ਼ਕਲ ਹੀ ਨਹੀਂ ਕੋਈ ਆ ਰਹੀ ਹਰ ਕਾਂਗਰਸੀ ਵਰਕਰ ਵੱਧ ਕੇ ਅੱਗੇ ਮੇਰੇ ਨਾਲ ਖੜਾ ਹੈ